ਸਾਧ ਸੰਗਤ ਜੀਓ, ਸੰਤ ਹੰਸਾਲੀ ਵਾਲੇ ਅਕਸਰ ਕਹਿੰਦੇ ਹੁੰਦੇ ਸੀ ਕਿ ਭਾਈ 11 ਰੁਪਏ ਤੇ 21 ਰੁਪਏ ਦਾ ਮੱਥਾ ਟੇਕਦਾ ਹੈ, ਉਹ ਤਰ ਜਾਂਦਾ ਹੈ। ਇਸ ਪਿੱਛੇ ਗੁਪਤ ਸ਼ਕਤੀ ਸੁਣ ਕੇ ਤੁਸੀਂ ਖੁਸ਼ ਹੋ ਜਾਵੋਗੇ, ਸੋ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਆਪਾਂ ਇਹਨਾਂ ਬੇਨਤੀਆਂ ਨੂੰ ਸਾਂਝਾ ਕਰਾਂਗੇ। ਸੋ ਪਹਿਲਾਂ ਤੇ ਸਾਰੀ ਸੰਗਤ The Live Katha TV channel ਨੂੰ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਬਣੇ ਰਹੋ ਚੈਨਲ ਦੇ ਨਾਲ ਔਰ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸੰਗਤ ਨੂੰ ਕਈ ਵਾਰੀ ਜਦੋਂ ਕਥਾ ਉਪਦੇਸ਼ ਦਿੰਦੇ ਸੀ ਤਾਂ ਪਿਆਰਿਓ ਉਹ ਕਹਿੰਦੇ ਹੁੰਦੇ ਸੀ, ਭਾਈ ਗੁਰੂ ਲਈ ਦਸਵੰਧ ਜਿਹੜਾ ਨਾ ਉਹ ਜ਼ਰੂਰ ਕੱਢਣਾ ਹੈ। ਜਿਹੜਾ ਆਪਣੇ ਗੁਰੂ ਲਈ ਦਸਵੰਧ ਕੱਢਦਾ ਹੈ, ਸਤਿਗੁਰੂ ਉਹਦੇ ਤੇ ਖੁਸ਼ ਹੋ ਜਾਂਦੇ ਨੇ। ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਵੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਭਲਿਓ ਜਿਹੜਾ ਮਾੜੇ ਤੋਂ ਮਾੜੇ ਸਮੇਂ ਦੇ ਵਿੱਚ, ਔਖੇ ਤੋਂ ਔਖੇ ਸਮੇਂ ਵਿੱਚ ਗੁਰੂ ਲਈ ਦਸਵੰਧ ਕੱਢਣਾ ਨਹੀਂ ਭੁੱਲਦਾ, ਕਹਿੰਦੇ ਭਾਈ ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਉਹਦੇ ਤੇ ਮਾੜਾ ਸਮਾਂ ਆਉਣ ਹੀ ਨਹੀਂ ਦਿੰਦੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਸ ਜਦੋਂ ਵੀ ਆਪਾਂ ਜਾਈਏ, ਸਾਧ ਸੰਗਤ ਜਿੰਨੀ ਵੀ ਸਮਰੱਥਾ ਹੈ ਕੜਾਹ ਪ੍ਰਸ਼ਾਦ ਕਰਵਾਈਏ। 11 ਰੁਪਏ ਜਾਂ 21 ਰੁਪਏ ਦਾ ਮੱਥਾ ਵੀ ਟੇਕ ਸਕਦੇ ਹਾਂ, ਕੜਾਹ ਪ੍ਰਸ਼ਾਦ ਵੀ ਕਰਾ ਸਕਦੇ ਹਾਂ। ਤੇ ਸਾਧ ਸੰਗਤ ਇਹ ਕੀ ਹੈ, ਕਿਉਂਕਿ ਕੜਾਹ ਪ੍ਰਸ਼ਾਦ ਕਰਾਈਏ ਤੇ ਜਾਂ ਫਿਰ ਮੱਥਾ ਟੇਕੀਏ, ਸਾਧ ਸੰਗਤ ਇਹ ਬਹੁਤ ਵੱਡੀ ਭਾਵਨਾ ਹੈ। ਕਿਉਂਕਿ 11 ਰੁਪਈਏ ਆਪਾਂ ਵੇਖਦੇ ਹਾਂ ਹਰ ਇੱਕ ਦੇ ਕੋਲ ਹੁੰਦੇ ਨੇ, 21 ਰੁਪਈਏ ਵੀ ਹਰੇਕ ਦੇ ਕੋਲ ਹੁੰਦੇ ਨੇ। ਸਾਧ ਸੰਗਤ ਗੱਲ ਭਾਵਨਾ ਦੀ ਹੈ, ਪੈਸਿਆਂ ਦੀ ਨਹੀਂ। ਇੱਥੇ 21 2100, 11 1100, 11 11 ਹਜ਼ਾਰ ਦੇਣ ਵਾਲੇ ਵੀ ਹੁੰਦੇ ਨੇ, ਪਰ ਗੱਲ ਭਾਵਨਾ ਦੀ ਹੈ। ਜਿਹਦੇ ਮਨ ਦੇ ਵਿੱਚ ਭਾਵਨਾ ਹੈ ਸਾਧ ਸੰਗਤ, ਉਹ 11 ਰੁਪਏ ਵਾਲਾ ਹੋ ਸਕਦਾ ਵੱਧ ਭਾਵਨਾ ਵਾਲਾ ਹੋਵੇ ਤੇ 21,000 1100 ਵਾਲਾ ਹੋ ਸਕਦਾ ਘੱਟ ਭਾਵਨਾ ਵਾਲਾ ਹੋਵੇ, ਕਿਉਂਕਿ ਗੱਲ ਭਾਵਨਾ ਦੀ ਹੋ ਰਹੀ ਹੈ। ਮੇਰੇ ਕਹਿਣ ਤੋਂ ਭਾਵ ਕਿ ਜਦੋਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਮੱਥਾ ਟੇਕਣ ਲਈ ਜਾਈਏ ਤਾਂ ਸਾਡੇ ਕੋਲ ਕੁਝ ਕੁ ਮਾਇਆ ਬਹੁਤੀ ਹੈ ਤੇ ਬਹੁਤੀ, ਭਾਈ ਥੋੜ੍ਹੀ ਹੈ ਤੇ ਥੋੜ੍ਹੀ, ਭਾਵ 11 ਰੁਪਏ ਦਾ ਮੱਥਾ ਟੇਕੀਏ, 21 ਰੁਪਏ ਦਾ ਮੱਥਾ ਟੇਕੀਏ। ਸਾਧ ਸੰਗਤ ਗੁਰੂ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਕਿਰਪਾ ਕਰਿਓ, ਜੇ ਤੁਹਾਨੂੰ ਸਤਿਗੁਰੂ ਭਾ ਰਿਹਾ ਨਾ ਤਾਂ ਐਸੀ ਕਿਰਪਾ ਕਰਿਓ ਸਤਿਗੁਰੂ ਮੇਰੇ ਸਾਰੇ ਦੁੱਖੜੇ ਦੂਰ ਹੋ ਜਾਣ। ਪਾਤਸ਼ਾਹ ਨਾਮ ਬਾਣੀ ਦੀ ਦਾਤ ਦਿਓ, ਮੈਨੂੰ ਭਰੋਸੇ ਦੀ ਦਾਤ ਦਿਓ, ਆਪ ਜੀ ਕਿਰਪਾ ਰੱਖਿਓ, ਰਹਿਮਤ ਬਣਾ ਕੇ ਰੱਖਿਓ ਸੱਚੇ ਪਾਤਸ਼ਾਹ, ਮੇਰੇ ਸਾਰੇ ਦੁੱਖੜੇ ਦੂਰ ਹੋ ਜਾਣ, ਮੈਨੂੰ ਕਿਸੇ ਚੀਜ਼ ਦੀ ਕੋਈ ਘਾਟ ਜਿਹੜੀ ਹੈ ਨਾ ਉਹ ਬਿਲਕੁਲ ਵੀ ਨਾ ਰਵੇ।
ਸਤਿਗੁਰੂ ਤੁਸੀਂ ਕਿਰਪਾ ਕਰਦੇ ਹੋ ਹਰ ਇੱਕ ਦੇ ਦਰ ਆਇਆਂ ਦੀ ਤੁਸੀਂ ਲਾਜ ਰੱਖਦੇ ਹੋ। ਜੋ ਸਤਿਗੁਰ ਤੇ ਮੋਹ ਫਿਰੇ ਤਿਨਾ ਠੌਰ ਨਾ ਠਾਉ, ਇਹ ਵੀ ਆਪਾਂ ਪੜ੍ਹਦੇ ਹਾਂ। ਜਿਹੜਾ ਸਤਿਗੁਰੂ ਤੋਂ ਮੂੰਹ ਫਿਰ ਲੇ ਉਹਨੂੰ ਤੇ ਕਿਤੇ ਵੀ ਫਿਰ ਢੋਈ ਜਿਹੜੀ ਹੈ ਉਹ ਨਹੀਂ ਮਿਲਦੀ। ਗੁਰਮੁਖ ਪਿਆਰਿਓ, ਨਾਨਕ ਗੁਰਮੁਖ ਬਖਸ਼ੀਐ ਸੇ ਸਤਿਗੁਰ ਮੇਲ ਮਿਲਾਓ। ਸਤਿਗੁਰੂ ਕਿਰਪਾ ਕਰਿਓ, ਮੈਨੂੰ ਗੁਰ ਪਲੱਸ ਮੁਖ, ਮੇਰਾ ਮੁਖ ਗੁਰੂ ਵੱਲ ਹੋ ਜਾਏ, ਮੈਨੂੰ ਗੁਰਮੁਖ ਬਣਾ ਲਓ, ਮੈਨੂੰ ਬਖਸ਼ ਲਿਓ, ਸਤਿਗੁਰ ਮੇਲ ਮਿਲਾਓ। ਸਤਿਗੁਰੂ ਮੇਰੇ ਐਸੇ ਮੇਲ ਕਰਾਇਓ, ਆਪਣੀ ਮੇਰੀ ਆਤਮਾ ਦਾ ਆਪ ਜੀ ਨਾਲ ਐਸਾ ਮੇਲ ਹੋਵੇ ਸਤਿਗੁਰੂ ਮੈਂ ਕਦੇ ਤੁਹਾਡੀ ਯਾਦ ਨੂੰ, ਤੁਹਾਡੇ ਸਿਮਰਨ ਨੂੰ ਕਦੇ ਭੁੱਲਾਂ ਹੀ ਨਾ। ਪਾਤਸ਼ਾਹ ਇਹ ਕਰਿਓ, ਇਹ ਕਿਰਪਾ ਕਰਿਓ। ਹਰ ਸੇਵਹਿ ਸੇਈ ਪੁਰਖ ਜਿਨਾ ਹਰ ਤੁਧ ਮਇਆ, ਗੁਣ ਗਾਵਾਂ ਪਿਆਰੇ ਨਿਤ ਗੁਰਮੁਖ ਭ੍ਰਮ ਭਉ ਗਿਆ। ਸਤਿਗੁਰੂ ਕਿਰਪਾ ਰੱਖਿਓ, ਮਿਹਰ ਕਰਿਓ, ਰੂਹ ਖੁਸ਼ ਹੋ ਜਾਵੇਗੀ। ਸਾਧ ਸੰਗਤ ਕਦੇ ਇਦਾਂ ਦੀ ਬੇਨਤੀ ਕਰਕੇ ਦੇਖਿਓ, ਸਤਿਗੁਰ ਅੱਗੇ ਮੱਥਾ ਟੇਕਿਓ ਕਿ ਪਾਤਸ਼ਾਹ ਕਿਰਪਾ ਕਰਿਓ, ਸਤਿਗੁਰੂ ਰਹਿਮਤ ਕਰਿਓ, ਮੇਰੇ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਹੈ। ਪਿਆਰਿਓ, ਤੁਸੀਂ ਹਰ ਇੱਕ ਪਾਸੇ ਹਰ ਇੱਕ ਜੰਜਾਲ ਤੋਂ ਆਜ਼ਾਦ ਹੋ ਜਾਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।